ਲਓ ਜੀ, ELECTRIC SCOOTERS ਦੀ ਦੁਨੀਆ 'ਚ ਤੁਹਾਡਾ ਸਵਾਗਤ ਹੈ BABA MOTORS ROPAR।
Sir, ਰੁਕ ਜਾਓ, ਨਾਮ ਨਹੀਂ ਲੈਣਾ ਤੁਸੀਂ ਹਜੇ, ਸਾਡਾ ਨਾਮ ਨਹੀਂ ਦੱਸਣਾ, ਕਿੱਥੇ ਖੜੇ ਹੋ ਤੁਸੀਂ।
ਹਾਂਜੀ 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 ਸਰ, ਹਾਂਜੀ। ਅੱਛਾ, ਹੂੰ ਹੂੰ ਅੱਛਾ ਜੀ, ਹੂੰ
ਧਮਾਕਾ ਸੁਣੋ ਜੀ, ਆਹ ਦੇਖੋ ਜੀ ਸਕੂਟਰ, ਰੰਗ ਛੇ ਤੋਂ ਸੱਤ, scooter front disc rear drum, ਦਸ ਇੰਚ ਵੀਲ, ਟਿਊਬਲੈਸ ਟਾਇਰ, ਸਿਰਫ ਔਰ ਸਿਰਫ ਰੇਟ ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ।
ਜੀ, ਹੂੰ ਜੀ।
ਇਹ ਹੈ ਜੀ ਧਮਾਕਾ
ਲਓ ਜੀ, ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਜੀ। ਚੱਲਦਾ ਚੁਲਦਾ ਵੀ ਹੈ ਇਹ? ਕੋਈ ਬੈਟਰੀਆਂ ਬੂਟਰੀਆਂ ਹੈਗੀਆਂ?
ਪੱਕਾ ਜੀ, ਸਭ ਕੁਝ ਮਿਲੂਗਾ ਜੀ, ਬੈਟਰੀਆਂ, ਚਾਰਜਰ, ਮੈਟ, ਸ਼ੀਸ਼ੇ ਸਭ ਕੁਝ ਨਾਲ ਮਿਲੇਗਾ ਜੀ।
ਹੂੰ
ਚਲਦਾ ਸਕੂਟਰ ਦੇਵਾਂਗੇ ਜੀ ਤੁਹਾਨੂੰ ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ। ਖੁੱਲਾ ਚੈਲੰਜ ਹੈ ਪੈਨ ਇੰਡੀਆ ਦੇ ਵਿੱਚ ਸਾਡਾ ਕਿ ਸਾਡੇ ਤੋਂ ਥੱਲੇ ਸਕੂਟਰ ਕੋਈ ਨਹੀਂ ਦੇ ਸਕਦਾ ਜੀ।
ਮੈਂ ਕਹਿੰਦਾ ਜੀ, ਅੱਜ ਕੱਲ ਬੜੀ ਐਡ ਆਉਂਦੀ ਹੈ ਵੀ ਲੱਖ ਰੁਪਏ 'ਚ ਤਿੰਨ ਸਕੂਟਰ, ਚਾਰ ਸਕੂਟਰ, ਉਹੋ ਜਿਹਾ ਕੋਈ ਕੰਮ ਤਾਂ ਨਹੀਂ ਵੀ ਖੋਖਾ ਜਿਹਾ ਬਣਾ ਕੇ ਦੇਤਾ ਕੁਛ?
ਖੋਖੇ ਲੈਣੇ ਆ ਜੀ, ਤਿੰਨ ਨਾ ਲਓ ਜੀ, ਚਾਰ ਨਾ ਲਓ ਜੀ, ਪੰਜ ਲੈ ਲਓ ਸਾਡੇ ਕੋਲੋਂ।
ਹੂੰ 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 ਅੱਛਾ, ਪੰਜ ਵੀ ਦੇ ਦੋਗੇ ਤੁਸੀਂ?
ਪੰਜ ਖੋਖੇ ਦੇ ਦਾਂਗੇ ਜੀ, ਲੱਖ ਰੁਪਏ ਦੇ ਪੰਜ ਖੋਖੇ ਦੇ ਦਾਂਗੇ ਇਹਦੇ ਨਾਲ ਦੇ ਜੀ।
ਲਓ ਜੀ, ਮਾਰਕੀਟ 'ਚ ਟ੍ਰੈਂਡ ਚੱਲ ਰਿਹਾ ਜੀ, ਚਾਰ ਚਾਰ ਪੰਜ ਪੰਜ ਸਕੂਟਰ ਦੇ ਰਹੇ ਨੇ ਜੀ। ਆਹ ਦੇਖੋ ਜੀ, BABA MOTORS ਵਾਲੇ ਕਹਿੰਦੇ ਜੀ ਅਸੀਂ ਵੀ ਜਿੰਨੇ ਮਰਜ਼ੀ ਦੇ ਸਕਦੇ ਹਾਂ, ਪਰ ਆਹ ਸਕੂਟਰ ਹੈ ਖਾਸ ਤੌਰ ਤੇ ਜੀ ਉਨੱਤੀ ਹਜ਼ਾਰ ਕਿੰਨਾ ਜੀ?
ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਸਿਰਫ
ਅੱਛਾ, ਜੀਐਸਟੀ ਜੀਐਸਟੀ ਫਿਰ?
ਸਰ, ਵਿਦ ਜੀਐਸਟੀ ਬਿੱਲ। ਸਾਡਾ ਕੋਈ ਵੀ ਸਕੂਟਰ ਵਿਦਆਊਟ ਜੀਐਸਟੀ ਬਿਲਿੰਗ ਤੋਂ ਨਹੀਂ ਜਾਂਦਾ।
ਅੱਛਾ
ਅਸੀਂ ਵਿਦ ਜੀਐਸਟੀ ਤੇ ਹੀ ਕੰਮ ਕਰਦੇ ਹਾਂ, ਸਾਡੇ ਕੋਲ ਕੱਚੀਆਂ ਕਿਤਾਬਾਂ ਵਾਲਾ ਕੋਈ ਕੰਮ ਨਹੀਂ ਹੈਗਾ ਜੀ। ਵਿਦ ਜੀਐਸਟੀ ਬਿੱਲ ਦੇ ਨਾਲ ਉਨੱਤੀ ਹਜ਼ਾਰ ਨੌ ਸੌ ਨੱਬੇ ਰੁਪਏ, ਨਾਲ ਤੁਹਾਨੂੰ ਗਿਫਟ ਵੀ ਦੇਵਾਂਗੇ।
ਅੱਛਾ, ਇਸ ਤੋਂ ਇਲਾਵਾ ਫਿਰ ਗਿਫਟ ਵੀ ਦਵਾਂਗੇ?
ਇਸ ਤੋਂ ਇਲਾਵਾ ਤੁਹਾਨੂੰ ਅਸੀਂ ਗਿਫਟ ਵੀ ਦੇਵਾਂਗੇ ਜੀ।
ਹੂੰ
ਹੋ ਸਕਦਾ ਹੈ ਕਿ ਤੁਸੀਂ ਇਹ ਸਕੂਟਰ ਲੈ ਕੇ ਜਾਣ ਦੇ ਨਾਲ ਨਾਲ ਇੱਕ ਸਕੂਟਰ ਹੋਰ ਵੀ ਜਿੱਤ ਸਕਦੇ ਹੋ ਜੀ।
ਜੀ। ਅੱਛਾ, ਉਹ ਕਿੱਦਾਂ ਜੀ?
ਸਾਡੇ ਕੋਲ ਇੱਕ ਸਕ੍ਰੈਚ ਕਾਰਡ ਦੀ ਸਕੀਮ ਚੱਲਦੀ ਪਈ ਹੈਗੀ ਹੈ ਜੀ, ਜਿਹਦੇ ਵਿੱਚ ਸਾਡੇ ਕੋਲ ਕਾਫੀ ਤਰ੍ਹਾਂ ਦੇ ਇਨਾਮ ਹੈਗੇ ਨੇ, ਜਿਹਦੇ ਵਿੱਚ ਸਭ ਤੋਂ ਸਟਾਰਟਿੰਗ ਇਨਾਮ ਹੈਗਾ ਜੀ ਦੋ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਕੈਸ਼ਬੈਕ।
ਹੂੰ ਜੀ। ਹੂੰ ਦੋ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਕੈਸ਼ਬੈਕ ਹੈ ਜੀ।
ਦੋ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਕੈਸ਼ਬੈਕ।
ਹੂੰ
ਕੋਈ ਵੀ ਕਾਰਡ ਜਿਹੜਾ ਹੈਗਾ ਆ ਉਹ ਖਾਲੀ ਨਹੀਂ ਹੋਏਗਾ।
ਹੂੰ
ਕਈਆਂ ਦੇ ਲੋਕਾਂ ਦੇ ਮਾਈਂਡ ਦੇ ਵਿੱਚ ਹੁੰਦਾ ਹੈ ਜੀ ਕੋਈ ਕਾਰਡ ਖਾਲੀ ਹੈ, ਤੁਸੀਂ ਇੱਕ ਸਕ੍ਰੈਚ ਕਰੋ ਜੀ, ਲਓ ਕਾਰਡ ਕਰੋ ਸਕ੍ਰੈਚ ਜੀ।
ਅੱਛਾ, ਇੱਥੋਂ ਆਉਣਾ ਜੀ ਸਕ੍ਰੈਚ ਇਹ?
ਹਾਂਜੀ, ਇੱਥੋਂ ਸਕ੍ਰੈਚ ਹੋਏਗਾ ਜੀ, ਕਰੋ ਸਕ੍ਰੈਚ ਜੀ।
ਲਓ ਜੀ, ਕਰਦੇ ਹਾਂ ਸਕ੍ਰੈਚ ਜੀ। ਆਹ ਲਓ ਜੀ, ਸਕ੍ਰੈਚ ਕਰਦੇ ਹਾਂ ਜੀ। ਆਹ ਲਓ ਜੀ, ਸਕ੍ਰੈਚ ਕਰਤਾ ਜੀ ਕਾਰਡ ਜੀ।
ਆ ਲਓ।
ਅਸੀਂ ਦੇਖਦੇ ਹਾਂ ਹੁਣ ਕਿਆ ਨਿਕਲ, ਖਾਲੀ ਤਾਂ ਨਹੀਂ ਜਾਊਗਾ ਇਹ?
ਨਹੀਂ ਜੀ ਨਹੀਂ, ਆ ਲਓ ਜੀ।
ਪੱਕਾ ਕੁਛ ਨਾ ਕੁਛ ਹੈਗਾ ਇਹਦੇ 'ਚ?
ਹਾਂਜੀ ਹਾਂਜੀ ਸਰ, ਹਾਂਜੀ, ਕੈਸ਼ਬੈਕ ਦੋ ਸੌ ਰੁਪੀਸ,
ਆਹ ਦੇਖੋ ਕੀ ਹੈ ਜੀ। ਲਓ ਜੀ, ਕੈਸ਼ਬੈਕ ਦੋ ਸੌ ਰੁਪਏ ਜੀ।
ਮਿਨੀਮਮ ਦੋ ਸੌ ਟੂ ਪੰਜ ਹਜ਼ਾਰ ਰੁਪੀਸ ਦਾ ਕੈਸ਼ਬੈਕ ਹੈਗਾ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਜੀ।
ਹੂੰ ਹੂੰ
ਉਸ ਤੋਂ ਇਲਾਵਾ ਸਮਾਰਟ ਵਾਚ ਹੈਗੀਆਂ ਨੇ, ਏਅਰਪੋਡ ਹੈਗੇ ਹੈ, ਵਨ ਈਅਰ ਦੀ ਫ੍ਰੀ ਮੇਨਟੇਨੈਂਸ ਹੈਗੀ ਹੈ।
ਅੱਛਾ ਜੀ, ਹੂੰ
ਵਨ ਈਅਰ ਫ੍ਰੀ ਮੇਨਟੇਨੈਂਸ ਦੇ ਵਿੱਚ ਐਵਰੀਥਿੰਗ ਫ੍ਰੀ ਹੈਗਾ ਆ, ਕੋਈ ਉਹਦੇ ਕੋਸਟਿੰਗ ਨਹੀਂ ਹੈਗੀ, ਆਲਮੋਸਟ ਸਾਰੀ ਲੇਬਰ ਫ੍ਰੀ ਹੈਗੀ ਆ ਇੱਕ ਸਾਲ ਦੀ ਉਹਦੀ।
ਅੱਛਾ ਜੀ। ਇਹ ਜਿਹੜਾ ਉਨੱਤੀ ਹਜ਼ਾਰ ਨੌ ਸੌ ਨੱਬੇ ਚ, ਇਹ ਚ ਵੀ ਵਨ ਈਅਰ ਬਿਲਕੁਲ ਫ੍ਰੀ ਹੈ ਜੀ?
ਹਾਂਜੀ ਹਾਂਜੀ, ਜੇ ਉਹਨੂੰ ਸਕ੍ਰੈਚ ਕਾਰਡ 'ਚ ਵਨ ਈਅਰ ਫ੍ਰੀ ਮੇਨਟੇਨੈਂਸ ਨਿਕਲੇਗੀ ਤਾਂ ਉਹਦੀ ਵਨ ਈਅਰ ਫ੍ਰੀ ਮੇਨਟੇਨੈਂਸ ਦੀ ਸਕੀਮ ਮਿਲੇਗੀ ਉਹਨੂੰ ਜੀ।
ਮਿਲੇਗੀ ਪੱਕਾ?
ਜ਼ਰੂਰ ਜੀ, ਹਾਂਜੀ ਸਰ, ਇਹਦੇ ਵਿੱਚ ਸਾਰੀਆਂ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੋਈਆਂ ਨੇ, ਉਸ ਤੋਂ ਇਲਾਵਾ ਇੱਕ ਇਲੈਕਟ੍ਰਿਕ ਸਕੂਟਰ ਵੀ ਨਾਲ ਸਾਡਾ ਹੈਗਾ, ਇਹਦੇ ਵਿੱਚ ਸਕ੍ਰੈਚ ਕਾਰਡ ਦੇ ਵਿੱਚ ਨਿਕਲ ਸਕਦਾ ਹੈ ਜੀ।
ਹੂੰ
ਸਪੋਜ਼ ਕਰਦੇ ਹਾਂ ਜੀ ਕਸਟਮਰ ਆਇਆ ਜੀ, ਸਪੋਜ਼ ਤੁਸੀਂ ਕਸਟਮਰ ਹੋ ਜੀ, ਤੁਸੀਂ ਮੇਰੇ ਕੋਲ ਸਕੂਟਰ ਲਿਆ, ਕਾਰਡ ਸਕ੍ਰੈਚ ਕਰਿਆ, ਇਲੈਕਟ੍ਰਿਕ ਸਕੂਟਰ ਨਿਕਲਿਆ, ਤੁਸੀਂ ਇੱਕ ਦੇ ਬਜਾਏ ਘਰੇ ਕਿੰਨੇ ਲੈ ਜਾਣੇ? ਦੋ।
ਦੋ ਲੈ ਜਾਣੇ।
ਉਹਦੇ ਵਿੱਚ ਬਾਕੀ ਕੰਪਨੀਆਂ ਕੀ ਕਰਦੀਆਂ ਨੇ ਜੀ ਕਿ ਤੁਹਾਨੂੰ ਇਹਦਾ G S T bill ਦੇ ਪੈਸੇ ਭਰਨੇ ਪੈਣਗੇ, ਇਹ ਭਰਨਾ ਪਏਗਾ, ਉਹ ਭਰਨਾ ਪਏਗਾ। ਸਕੀਮ ਵੀ ਮਿਲੂਗੀ, ਸਕੂਟਰ ਵੀ ਫ੍ਰੀ ਮਿਲੂਗਾ ਤੇ ਨਾਲ ਫਿਰ ਦੂਜਾ ਸਕ੍ਰੈਚ ਕਾਰਡ ਫਿਰ ਦੇਵਾਂਗੇ ਜੀ।
ਨਾਲ ਫੇਰ ਦੋਗੇ ਇੱਕ ਹੋਰ ਸਕ੍ਰੈਚ ਕਾਰਡ?
ਹੋਰ ਸਕ੍ਰੈਚ ਕਾਰਡ ਦੇਵਾਂਗੇ ਨਾਲ ਇੱਕ।
ਇੱਕ ਇੱਕ ਪਲੱਸ ਇੱਕ।
ਇੱਕ ਪਲੱਸ ਇੱਕ ਜੀ, ਕਿਉਂਕਿ ਦੂਜਾ ਸਕੂਟਰ ਵੀ ਤੁਹਾਡਾ ਹੀ ਹੈ ਜੀ।
ਥੋੜੀ ਗੱਲ ਕਰ ਲਓ, ਦੱਸ ਦਓ ਹੁਣ ਤਾਂ।
ਹਾਂਜੀ, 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 ਦੱਸੋ ਜੀ, ਦੱਸੋ।
ਦੱਸਣ ਦਿਓ। ਬਾਬਾ ਮੋਟਰਸ ਰੋਪੜ ਵਾਲੇ ਦਾ ਨਾਂ ਜੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਸਸਤੇ, ਵਧੀਆ, ਟਿਕਾਊ ELECTRIC SCOOTERS ਹੈ ਜੀ, ਔਰ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਨਾਂ ਹੈ ਜੀ, ਪੈਨ ਇੰਡੀਆ 'ਚ ਵੀ ਨਾਂ ਹੈ ਜੀ ਹੁਣ ਤਾਂ ਪੂਰਾ ਜੀ ਹੈ।
ਤੁਹਾਡਾ ਸਾਰੇ ਸਰੋਤਿਆਂ ਦਾ ਆਸ਼ੀਰਵਾਦ ਹੈ ਜੀ, ਉਹਨਾਂ ਦੀ ਵੈਲ ਵਿਸ਼ਿੰਗ ਹੈਗੀ ਹੈ ਜੀ, ਜਿਹੜਾ ਸਾਡਾ ਨਾਮ ਹੈਗਾ ਜੀ।
ਨੰਬਰ ਬੋਲ ਦਿਓ ਜਰਾ ਆਪਣਾ ਪਹਿਲਾਂ, ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਇਕਾਹਠ ਪਚਾਸੀ ਨੌਂ ਸੱਠ।
ਹੂੰ
ਇੱਕ ਨੰਬਰ ਸਾਡਾ ਹੋਰ ਹੈਗਾ ਜੀ ਸੱਤ ਜ਼ੀਰੋ ਜ਼ੀਰੋ ਨੌਂ ਨੌਂ ਦੋ ਨੌਂ ਚਾਰ ਨੌਂ ਨੌਂ। ਤੁਸੀਂ ਐਨੀ ਟਾਈਮ, ਕਿਸੇ ਵੀ ਟਾਈਮ ਤੇ ਸਾਨੂੰ WhatsApp ਕਰ ਲਓ। ਕੋਈ ਵੀ ਤੁਹਾਨੂੰ ਪ੍ਰੋਬਲਮ ਆਂਦੀ ਹੈ, ਸਪੋਜ਼ ਕਰੋ ਤੁਸੀਂ ਕਿਸੇ ਕੰਪਨੀ ਤੋਂ ਸਕੂਟਰ ਖਰੀਦਿਆ ਹੋਇਆ, ਕਿਸੇ ਡੀਲਰ ਕੋਲ ਸਕੂਟਰ ਖਰੀਦਿਆ ਹੋਇਆ, ਉਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਪਰੇਸ਼ਾਨੀ ਆ ਰਹੀ ਹੈ, ਕੁਝ ਵੀ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੁਸੀਂ ਸਾਨੂੰ ਐਨੀ ਟਾਈਮ ਸਾਨੂੰ ਕਾਲ ਕਰਕੇ ਤੁਸੀਂ ਉਹਦੀ ਦਿੱਕਤ ਪਰੇਸ਼ਾਨੀ ਹੱਲ ਕਰਵਾ ਸਕਦੇ ਹੋ।
ਅੱਛਾ, ਖਰੀਦਿਆ ਕਿਸੇ ਹੋਰ ਤੋਂ ਹੈ?
ਕਿਸੇ ਤੋਂ ਵੀ ਖਰੀਦਿਆ ਹੋਵੇ। ਕਈ ਵਾਰ ਕੀ ਹੁੰਦਾ ਜੀ, ਜਿਵੇਂ ਹੁਣ ਸਾਡੇ ਕੋਲ ਅਸੀਂ ਸਕੂਟਰ ਕਿਤੇ ਬਾਹਰ ਵੇਚਦਾ, ਕਈ ਡੀਲਰ ਕਹਿੰਦੇ ਜੀ ਅਸੀਂ ਤਾਂ ਕੰਮ ਨਹੀਂ ਕਰਾਂਗੇ ਜੀ, ਉੱਥੇ ਜਾ ਕੇ ਕੰਮ ਕਰਾਓ ਜੀ। ਸਾਡੇ ਕੋਲ ਇਹੋ ਜਿਹਾ ਕੋਈ ਕਨਸੈਪਟ ਨਹੀਂ ਹੈਗਾ ਜੀ। ਤੁਸੀਂ ਆਪਣਾ ਸਕੂਟਰ ਕਿਤੋਂ ਵੀ ਖਰੀਦਿਆ ਹੋਵੇ, ਇੰਡੀਆ ਦੇ ਵਿੱਚ ਕਿਸੇ ਵੀ ਕੋਨੇ ਤੋਂ ਖਰੀਦਿਆ ਹੋਵੇ, ਚਾਹੇ ਸਾਡੇ ਸ਼ਹਿਰ ਦੇ ਵਿੱਚੋਂ ਹੀ ਵੀ ਕਿਤੋਂ ਖਰੀਦਿਆ ਹੋਵੇ ਕਿਸੇ ਅਨਦਰ ਡੀਲਰ ਤੋਂ, ਅਸੀਂ ਉਸ ਸਕੂਟਰ ਦਾ ਵੀ ਤੁਹਾਨੂੰ ਪੂਰਾ ਦਾ ਪੂਰਾ ਸੈਟੀਸਫਾਈਡ ਕੰਮ ਕਰਕੇ ਦੇਵਾਂਗੇ। ਹਰ ਇੱਕ ਮਾਡਲ ਦਾ ਸਾਡੇ ਕੋਲ ਸਪੇਅਰ ਪਾਰਟਸ ਅਵੇਲੇਬਲ ਹੈ। ਤੁਹਾਡੇ ਕੋਲ ਕਿਸੇ ਸਕੂਟਰ ਦੇ ਵਿੱਚ ਮੋਟਰ ਦੇ ਵਿੱਚ ਦਿੱਕਤ ਆ ਜਾਂਦੀ ਹੈ, ਅਸੀਂ ਮੋਟਰ ਵੀ ਰਿਪੇਅਰ ਕਰਦੇ ਹੈਗੇ ਆ, ਅਸੀਂ ਕੰਟਰੋਲਰ ਵੀ ਨਿਊ ਲਗਾ ਕੇ ਦੇ ਸਕਦੇ ਹੈਗੇ ਆ ਤੁਹਾਨੂੰ। ਇਸ ਤੋਂ ਇਲਾਵਾ ਅੱਗੇ ਕਨਸੈਪਟ ਹੁੰਦਾ ਸੀਗਾ ਲੀਥੀਅਮ ਬੈਟਰੀ ਦਾ। ਲੀਥੀਅਮ ਬੈਟਰੀ ਦੇ ਵਿੱਚ ਵੀ ਕਿਸੇ ਕਸਟਮਰ ਦੀ ਕੋਈ ਬੈਟਰੀ ਖਰਾਬ ਹੋ ਜਾਂਦੀ ਹੈ, ਉਹਨੂੰ ਡੀਲਰ ਨਹੀਂ ਹੱਥ ਪੱਲਾ ਫੜਾ ਰਿਹਾ ਹੈ, ਤੁਸੀਂ ਸਾਡੇ ਕੋਲ ਬੈਟਰੀ ਲਿਆਓ, ਅਸੀਂ ਉਹ ਬੈਟਰੀ, ਲੀਥੀਅਮ ਬੈਟਰੀ ਵੀ ਤੁਹਾਡੀ ਜੇ ਰਿਪੇਅਰੇਬਲ ਹੋ ਸਕਦੀ ਹੋਏਗੀ ਤੇ ਅਸੀਂ ਉਹ ਵੀ ਰਿਪੇਅਰ ਕਰਵਾ ਕੇ ਤੁਹਾਨੂੰ ਦੇਵਾਂਗੇ।
ਲੀਥੀਅਮ ਬੈਟਰੀ ਰਿਪੇਅਰ ਹੋ ਜਾਂਦੀ ਹੈ?
ਹਾਂਜੀ ਸਰ, ਲੀਥੀਅਮ ਬੈਟਰੀ ਰਿਪੇਅਰੇਬਲ ਸਟਾਰਟ ਹੋ ਗਈ ਹੋਈ ਹੈ ਜੀ, ਰਿਪੇਅਰ ਹੋਣੀ ਸਟਾਰਟ ਹੋ ਗਈ ਲੀਥੀਅਮ ਬੈਟਰੀ ਦੀ। ਜੇ ਕੁਝ ਕੁ ਸੈੱਲ ਉਹਦੇ ਵੀਕ ਹੈਗੇ ਨੇ, ਉਹ ਨਵੇਂ ਸੈੱਲ ਪੈ ਜਾਂਦੇ ਨੇ। ਜੇ ਉਹਦੇ ਵਿੱਚ ਕੁਝ B M S ਦੀ ਪ੍ਰੋਬਲਮ ਹੈ ਤੇ ਉਹਦਾ ਜਿਹੜਾ ਬੈਲੈਂਸਰ ਹੈਗਾ ਆ, ਉਹ ਚੇਂਜ ਹੋ ਜਾਂਦਾ ਹੈ ਜੀ। ਰਿਪੇਅਰੇਬਲ ਹੈਗੀ ਅੱਜ ਦੀ ਡੇਟ ਦੇ ਵਿੱਚ, ਰਿਪੇਅਰੇਬਲ ਹੈਗਾ, ਕਿਉਂਕਿ ਟੈਕਨੋਲੋਜੀ ਜਿਹੜੀ ਹੈਗੀ ਆ ਬਹੁਤ ਚੇਂਜ ਹੋ ਗਈ ਹੈ ਹੁਣ। ਅੱਜ ਤੋਂ ਆਪਾਂ ਜੇ ਪੰਜ ਸਾਲ ਪੁਰਾਣੀ ਗੱਲ ਕਰੀਏ ਤੇ ਅੱਜ ਦੀ ਗੱਲ ਕਰੀਏ ਤੇ ਬਹੁਤ ਕੁਝ ਚੇਂਜਸ ਆ ਚੁੱਕੇ ਨੇ ਈਵੀ ਦੇ ਵਿੱਚ।
ਹੂੰ।
ਜਿਹੜੇ ਕਿ ਚੰਗੇ ਡੀਲਰ ਜਿੰਨੇ ਵੀ ਹੈਗੇ ਨੇ, ਸਭ ਨੂੰ ਪਤਾ ਹੈਗਾ ਕਿ ਹਰ ਇੱਕ ਚੀਜ਼ ਜਿਹੜੀ ਹੈਗੀ ਆ ਰਿਪੇਅਰੇਬਲ ਹੈ, ਸਿਰਫ ਇੱਕ ਚਾਰਜਰ ਨੂੰ ਛੱਡ ਕੇ।
ਹੂੰ
ਚਾਰਜਰ ਰਿਪੇਅਰ ਆਪਣੇ ਕੋਲ ਨਹੀਂ ਹੁੰਦਾ ਜੀ। ਕਸਟਮਰ ਕਈ ਆ ਕੇ ਕਹਿੰਦੇ ਚਾਰਜਰ ਰਿਪੇਅਰ ਕਰ ਦਿਓ, ਸਾਡੇ ਕੋਲ ਚਾਰਜਰ ਰਿਪੇਅਰ ਨਹੀਂ ਹੈਗਾ, ਬਟ ਚਾਰਜਰ ਦੇ ਵਿੱਚ ਅਸੀਂ ਰੇਟ ਹੀ ਤੁਹਾਨੂੰ ਐਦਾਂ ਦੇ ਦੇ ਦਾਂਗੇ ਕਿ ਤੁਸੀਂ ਕਿਤੇ ਰਿਪੇਅਰ ਦੀ ਲੋੜ ਹੀ ਨਹੀਂ ਹੈਗੀ।
ਰਿਪੇਅਰ ਦੀ ਲੋੜ ਹੀ ਨਹੀਂ ਹੈ। ਹੂੰ
ਪੰਜ ਸੱਤ ਸੌ ਰੁਪਈਆ ਚਾਰਜਰ ਰਿਪੇਅਰ ਕਰਨ ਵਾਲਾ ਲੈ ਲੈਂਦਾ ਜੀ, ਅਸੀਂ ਅੱਠ ਨੌ ਸੌ ਹਜ਼ਾਰ ਰੁਪਏ ਦਾ ਤੁਹਾਨੂੰ ਨਵਾਂ ਚਾਰਜਰ ਦੇ ਰਹੇ ਹਾਂ ਜੀ।
ਹੂੰ ਲਓ ਜੀ, ਇਹਨਾਂ ਨੇ ਬੱਲੇ ਬੱਲੇ ਕਰਾਈ ਹੋਈ ਹੈ, ਧੰਨ ਧੰਨ ਕਰਾਈ ਹੋਈ ਹੈ। ਪਹਿਲਾਂ ਵੀ ਅਸੀਂ ਪਿਛਲੇ ਸਾਲ ਵੀ ਇਹਨਾਂ ਦੇ ਤਿੰਨ ਚਾਰ ਵੀਡੀਓਜ਼ ਕੀਤੇ ਸੀਗੇ ਜੀ। ਪੂਰੇ ਪੰਜਾਬ ਦੇ ਵਿੱਚ BABA MOTORS ਦਾ ਨਾਂ ਹੈ ਜੀ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜੀ, ਸਟਾਕ ਦੇ ਬੜੇ ਮਾਹਰ ਨੇ ਜੀ, ਬੜਾ ਵੱਡਾ ਸਟਾਕ ਹੈ ਜੀ ਇਹਨਾਂ ਕੋਲ ਜੀ, ਪੂਰਾ ਸਟਾਕ ਹੈ, ਦਿਖਾਣੇ ਜੀ ਸਟਾਕ ਤੁਹਾਨੂੰ।
ਆਓ ਤੁਹਾਨੂੰ ਅੱਜ ਸਟਾਕ ਦਿਖਾਈਏ ਜੀ।
ਦੇਖੋ ਜੀ, ਇਹਨਾਂ ਦੇ ਕੋਲ ਦੇਖੋ ਇੱਕ ਆਹ ਤਾਂ ਸ਼ੋਰੂਮ ਹੈ, ਨਾਲ ਇਹਨਾਂ ਨੇ ਇੱਕ ਹੋਰ ਸ਼ੋਰੂਮ ਤਿਆਰ ਕਰ ਲਿਆ ਜੀ, ਹੈ ਨਾ ਜੀ?
ਹਾਂਜੀ ਸਰ, ਹਾਂਜੀ ਹਾਂਜੀ
ਔਰ ਸਟਾਕ ਦੀ ਪੂਰੀ ਜਿਹੜੀ ਬਹੁਤਾਤ ਇਹਨਾਂ ਨੇ ਰੱਖੀ ਹੋਈ ਹੈ, ਕਮਾਲ ਕੀਤਾ ਹੋਇਆ ਜੀ।
ਸਰ, ਸਟਾਕ ਦਾ ਦੇਖੋ ਐਵੇਂ ਹੈਗਾ ਆ ਕਿ ਤੁਸੀਂ ਸਾਡੇ ਕੋਲ ਐਨੀ ਟਾਈਮ, ਸਾਡੇ ਕੋਲ ਘੱਟੋ ਘੱਟ ਡੇਢ ਸੌ ਤੋਂ ਦੋ ਸੌ ਗੱਡੀ ਹਰ ਟਾਈਮ ਅਵੇਲੇਬਲ ਹੈਗੀ ਹੈ, ਹਰ ਕਲਰ ਅਵੇਲੇਬਲ ਹੈਗਾ ਆ।
ਹੂੰ ਜੀ।
ਕੋਈ ਡੀਲਰ ਭਾਈ ਨੇ ਲੈਣੀ ਚਾਹੁੰਦੇ ਹੈਗੇ, ਡੀਲਰ ਭਾਈ ਵੀ ਸਾਨੂੰ ਸੰਪਰਕ ਕਰ ਸਕਦੇ ਹੈਗੇ ਨੇ।
ਅੱਛਾ ਜੀ, ਆ ਆ ਦੇਖੋ ਜੀ ਸਟਾਕ ਦੇਖ ਸਕਦੇ ਜੀ, ਆ ਦੇਖੋ ਸਟਾਕ ਜੀ, ਜ਼ਬਰਦਸਤ ਕੰਮ ਹੈ ਜੀ।
ਕੋਈ ਛੋਟੇ ਡੀਲਰ ਭਾਈ ਹੈਗੇ ਨੇ, ਪੰਜ ਸੱਤ ਗੱਡੀਆਂ ਦੇਖਣਾ ਜੀ। ਆਹ ਦੇਖੋ ਜੀ ਤੁਸੀਂ ਸਟਾਕ,
ਦੋ ਦੋ ਸ਼ੋਰੂਮ ਇਹਨਾਂ ਨੇ, ਪੂਰੇ ਸਟਾਕ, ਰੰਗ ਰੁੰਗ ਸਾਰੇ ਹੈ ਜੀ ਹੁਣ।
ਸਾਰੇ ਰੰਗ ਅਵੇਲੇਬਲ ਹੈ ਜੀ, ਛੇ ਤੋਂ ਸੱਤ ਰੰਗ ਅਵੇਲੇਬਲ ਹੈਗੇ ਨੇ ਹਰ ਇੱਕ ਮਾਡਲ ਦੇ ਵਿੱਚ, ਛੇ ਤੋਂ ਸੱਤ ਰੰਗ ਅਵੇਲੇਬਲ ਹੈਗੇ ਨੇ ਹਰ ਇੱਕ ਮਾਡਲ ਦੇ ਵਿੱਚ।
ਹੂੰ
ਠੀਕ ਹੈ ਜੀ।
ਹੁਣ ਉਹ ਕੰਮ ਨਹੀਂ ਹੈ ਵੀ ਸਕੂਟਰ ਦੀ ਚੁਆਇਸ ਨਹੀਂ ਹੈ ਜੀ।
ਤੁਸੀਂ ਨਹੀਂ ਜੀ ਨਹੀਂ, ਤੁਸੀਂ ਤੁਸੀਂ ਸਾਨੂੰ ਜੇ ਤੁਹਾਡੀ ਕੋਈ ਆਪਣੀ ਚੋਇਸ ਹੈਗੀ ਆ, ਹੁਣ ਸਾਡੇ ਕੋਲ ਇੱਕ ਕਸਟਮਰ ਆਏ, ਉਹਨਾਂ ਦਾ ਭੱਠਾ ਹੈਗਾ ਇੱਟਾਂ ਦਾ, ਕਹਿੰਦੇ ਇੱਟਾਂ ਦੇ ਭੱਠੇ ਦਾ ਰੰਗ ਚਾਹੀਦਾ ਸਾਨੂੰ ਔਰੇਂਜ ਕਲਰ ਦਾ।
ਅੱਛਾ। ਹੂੰ
ਅਸੀਂ ਉਹਨਾਂ ਨੂੰ ਔਰੇਂਜ ਕਲਰ ਦੇ ਸਕੂਟਰ ਪ੍ਰੋਵਾਈਡ ਕਰਤੇ ਜੀ ਕਿ ਤੁਸੀਂ ਔਰੇਂਜ ਕਲਰ ਦੇ ਲੈ ਲਓ ਜੀ।
ਜੀ। ਹੂੰ
ਕਲਰਸ ਦੀ ਕੋਈ ਉਹ ਨਹੀਂ ਹੈਗੀ ਜੀ, ਜਿੱਦਾਂ ਦਾ ਕਲਰਸ ਚਾਹੀਦਾ ਹੈਗਾ ਕਸਟਮਰ ਨੂੰ ਆਪਾਂ ਉਹਦਾ ਦੇ ਸਕਦੇ ਹੈਗੇ। B M W model, Gold Light Vespa model, U light model, ਹਰ ਇੱਕ ਮਾਡਲ ਸਾਡੇ ਕੋਲ ਅਵੇਲੇਬਲ ਹੈ ਜੀ। ਜਿਹੜਾ ਸਕੂਟਰ ਲੋਕੀ ਬਾਰਾਂ ਸੌ ਵਾਟ ਮੋਟਰ ਦੇ ਵਿੱਚ ਵੇਚਦੇ ਨੇ, ਸਾਡੇ ਕੋਲ ਉਹ ਸਕੂਟਰ ਅਠਾਰਾਂ ਸੌ ਵਾਟ ਮੋਟਰ ਦੇ ਵਿੱਚ ਅਵੇਲੇਬਲ ਹੈ ਜੀ।
ਹੂੰ
ਅਸੀਂ ਤੁਹਾਨੂੰ ਬਾਰ-ਬਾਰ ਕਹਾਂਗੇ ਜੀ, ਤੁਸੀਂ ਸਕੂਟਰ ਨੂੰ ਇੱਕ ਵਾਰ ਚਲਾ ਕੇ ਦੇਖੋ, ਇੱਕ ਸਕੂਟਰ ਉਹਨਾਂ ਦਾ ਚਲਾ ਕੇ ਦੇਖੋ, ਇੱਕ ਸਕੂਟਰ ਸਾਡਾ ਚਲਾ ਕੇ ਦੇਖੋ, ਡਿਫਰੈਂਸ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਉਹਦੀ ਪਿਕਅਪ ਦਾ ਕਿੰਨਾ ਕੁ ਡਿਫਰੈਂਸ ਹੈਗਾ ਜੀ।
ਹੂੰ ਆਹ ਦੇਖ ਸਕਦੇ ਜੀ ਤੁਸੀਂ ਸਟਾਕ ਜੀ। ਮੈਂ ਕਹਿੰਦਾ ਜੀ ਪੰਜਾਬ ਦੇ ਵਿੱਚੋਂ ਕਿਤੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, BABA MOTORS ROPAR ਵਾਲਿਆਂ ਨੂੰ ਜਰੂਰ ਵਿਜ਼ਿਟ ਕਰੋ ਜੀ। ਇੰਨਾ ਸਟਾਕ, ਇੰਨੀ ਵੈਰਾਈਟੀ, ਇੰਨੇ ਮਾਡਲਸ, ਇੰਨੇ ਕਲਰਸ ਕਿਤੇ ਨਹੀਂ ਮਿਲਣਗੇ ਤੁਹਾਨੂੰ। ਬਿਲਕੁਲ ਜੀ, ਸਹੀ ਗੱਲ ਕਹੀ ਨਾ ਜੀ?
ਸਹੀ ਗੱਲ ਹੈ ਜੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਜੀ।
ਹੂੰ
ਸਪੋਜ਼ ਕਰਦੇ ਹਾਂ ਕਿ ਤੁਸੀਂ ਇਹ ਸਕੂਟਰ ਦੇ ਵਿੱਚ ਚਾਹੁੰਦੇ ਹੋ ਕਿ ਮੈਨੂੰ ਮਾਈਲੇਜ ਵੱਧ ਚਾਹੀਦੀ ਹੈਗੀ ਹੈ ਜੀ, ਅਸੀਂ ਇਸ ਸਕੂਟਰ ਦੇ ਵਿੱਚ ਵੀ ਤੁਹਾਨੂੰ ਮਾਈਲੇਜ ਵਧਾ ਕੇ ਦੇ ਸਕਦੇ ਹੈਗੇ ਆ, ਕਸਟਮਾਈਜ਼ ਕਰ ਸਕਦੇ ਹੈਗੇ ਆ।
ਅੱਛਾ, ਕਸਟਮਾਈਜ਼ ਕਰ ਸਕਦੇ ਆ।
ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਹੁਣ ਜਿਹੜਾ ਹੈਗਾ ਅਸੀਂ ਇਹਨੂੰ ਆਰ ਐਂਡ ਡੀ ਕਰਕੇ ਖੁਦ ਇੱਕ ਸਰਚ ਕਰਿਆ ਹੈਗਾ ਆ ਕਿ ਅਸੀਂ ਇਸ ਸਕੂਟਰ ਦੇ ਵਿੱਚ ਦੋ ਦੋ ਲੀਥੀਅਮ ਬੈਟਰੀ ਲਗਾ ਸਕਦੇ ਹਾਂ। ਡਬਲ ਲੀਥੀਅਮ ਬੈਟਰੀ ਦਾ ਕਨਸੈਪਟ ਹੈਗਾ, ਜਿਹਦੇ ਵਿੱਚ ਇਹ ਵਾਲਾ ਜਿਹੜਾ ਸਕੂਟਰ ਹੈਗਾ ਜੀ ਇੱਕ ਸੌ ਤੀਹ ਤੋਂ ਇੱਕ ਸੌ ਪੰਜਾਹ ਕਿਲੋਮੀਟਰ ਦੀ ਰੇਂਜ ਦੇ ਵਿੱਚ ਆ ਜਾਏਗਾ ਜੀ। ਤਕਰੀਬਨ ਤਕਰੀਬਨ ਹਰ ਇੱਕ ਮਾਡਲ ਦੇ ਵਿੱਚ ਇਹ ਜਿਹੜਾ ਹੈਗਾ ਆ ਕਨਸੈਪਟ ਕਾਮਯਾਬ ਹੈਗਾ ਆ ਹਰ ਇੱਕ ਮਾਡਲ ਦੇ ਵਿੱਚ।
ਤੁਸੀਂ ਆਪਣੀ ਮਾਈਲੇਜ, ਅਕਸਰ ਮਾਈਲੇਜ ਦਾ ਰੌਲਾ ਦੇਖਦੇ ਆ ਵੀ ਇਹ ਮਾਈਲੇਜ ਕਿੰਨੀ ਦਿੰਦਾ ਜੀ, ਇਹ ਐਵਰੇਜ ਕਿੰਨੀ ਦਿੰਦਾ ਜੀ, ਇਹ ਇੱਕ ਚਾਰਜ ਨਾਲ ਕਿੰਨਾ ਚੱਲਦਾ ਜੀ, ਵਧਾਈ ਜਾ ਸਕਦੀ ਹੈ।
ਸਰ ਦੇਖੋ, ਹੁਣ ਆਪਾਂ ਨੂੰ ਪਤਾ ਹੈ ਕਿ ਆਪਣੇ ਸ਼ਹਿਰ ਦੇ ਵਿੱਚ ਰੈਪੀਡੋ ਆ ਗਿਆ, ਸਵਿਗੀ ਹੈਗਾ ਜੀ, ਜ਼ੋਮੈਟੋ ਹੈਗਾ ਜੀ, ਉਹ ਜਿਹੜੇ ਸਾਡੇ ਸਵੀਗੀ ਕਰਦੇ ਨੇ ਭਾਈ, ਸਾਡੇ ਰੈਪੀਡੋ ਕਰਦੇ ਨੇ ਜਾਂ ਜ਼ੋਮੈਟੋ ਕਰਦੇ ਨੇ, ਉਹ ਆਪਣੇ ਅਕੋਰਡਿੰਗਲੀ ਸੌ ਇੰਨੀ ਕੀ ਚੱਲਦੀ ਉਹਨਾਂ ਦੀ, ਸੌ ਕਿਲੋਮੀਟਰ ਸਕੂਟਰ ਚੱਲਦਾ ਹੈ ਜੀ।
ਹੂੰ ਜੀ। ਹੂੰ
ਠੀਕ ਹੈ ਜੀ। ਉਹ ਡੇਲੀ ਦਾ ਜੇ ਤਾਂ ਉਹ ਤੋਂ ਤਿੰਨ ਸੌ ਰੁਪਏ ਦਾ ਪੈਟਰੋਲ ਫੂਕ ਰਹੇ ਨੇ, ਉਹ ਸਾਡੇ ਕੋਲੋਂ ਕਸਟਮਾਈਜ਼ ਕਰਵਾ ਕੇ ਇਹ ਸਕੂਟਰ ਜਿਹੜਾ ਹੈਗਾ ਆ ਲੈ ਕੇ ਜਾ ਸਕਦੇ ਹੈਗੇ ਨੇ।
ਹੂੰ
ਸੌ ਡੇਢ ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ ਉਹ ਲਿਜਾ ਲੈ ਜਾ ਸਕਦੇ ਨੇ।
ਹੂੰ
ਉਹਨਾਂ ਲਈ ਈਜ਼ੀ ਹੋ ਜਾਏਗਾ, ਨਾਲੇ ਉਹਨਾਂ ਦੇ ਖਰਚੇ ਜਿਹੜੇ ਡੇਲੀ ਦੇ ਤਿੰਨ ਸੌ ਰੁਪਏ ਦਾ ਖਰਚਾ ਹੈਗਾ, ਉਹ ਤੇਲ ਦਾ ਬਚਣਾ ਸਟਾਰਟ ਹੋ ਜਾਏਗਾ ਜੀ।
ਹੂੰ ਤੇ ਰੌਲਾ ਖਤਮ ਹੈ ਹੁਣ ਐਵਰੇਜ ਊਵਰੇਜ ਦਾ ਸਾਰਾ ਸਿਸਟਮ।
ਐਵਰੇਜ ਊਵਰੇਜ ਦਾ ਸਾਰਾ ਰੌਲਾ ਖਤਮ ਹੈ ਜੀ। ਤੁਸੀਂ ਦੱਸੋ ਸਾਨੂੰ, ਤੁਹਾਨੂੰ ਕਿੰਨੀ ਕਸਟਮਾਈਜੇਸ਼ਨ ਚਾਹੀਦੀ ਹੈਗੀ। ਅਸੀਂ ਤਾਂ ਕਸਟਮਰ ਨੂੰ ਪਹਿਲਾਂ ਪੁੱਛਦੇ, ਜਿਵੇਂ ਡਾਕਟਰ ਪੁੱਛਦਾ ਨਾ ਜੀ ਪਹਿਲਾਂ ਆਉਣ ਤੋਂ ਪਹਿਲਾਂ ਤੁਹਾਨੂੰ ਬਿਮਾਰੀ ਕੀ, ਅਸੀਂ ਬੰਦੇ ਨੂੰ ਪਹਿਲਾਂ ਪੁੱਛਦੇ ਹਾਂ, ਭਾਈ ਸਾਹਿਬ ਤੁਸੀਂ ਐ ਸਾਨੂੰ ਦੱਸੋ ਤੁਸੀਂ ਚਲਾਣਾ ਕਿੰਨਾ ਹੈ ਸਕੂਟਰ, ਪੰਜਾਹ ਕਿਲੋਮੀਟਰ ਚਲਾਣਾ ਹੈ, ਚਾਲੀ ਚਲਾਣਾ ਹੈ, ਦਸ ਚਲਾਣਾ ਹੈ, ਅਸੀਂ ਤੁਹਾਨੂੰ ਉਹਦੇ ਅਕੋਰਡਿੰਗਲੀ ਸਕੂਟਰ ਦਿਖਾਈਏ।
ਹੂੰ ਹੂੰ ਹੂੰ
ਫਿਰ weight ਦੇ ਅਕੋਰਡਿੰਗ ਵੀ ਅਸੀਂ ਚੈੱਕ ਕਰਦੇ ਹਾਂ ਜੀ, ਬੰਦਾ ਭਾਰਾ ਹੈਗਾ ਤੇ ਉਹਨੂੰ ਵਧੀਆ ਸਕੂਟਰ ਦਿੱਤਾ ਜਾਵੇ ਜਿਹੜੇ ਕਿ ਦੱਬੇ ਨਾ।
ਹੂੰ
ਨਹੀਂ ਲੋਕੀ ਕੀ ਕਰਦੇ ਨੇ ਜੀ, ਛੋਟਾ ਜਿਹਾ ਸਕੂਟਰ ਦੇ ਦਿੰਦੇ ਨੇ, ਉਹ ਮੁੜ ਕੇ ਵਿਚਾਰਾ ਕੱਲਾ ਬੈਠਾ ਹੌਲੀ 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 ਤੁਰਿਆ ਹੋਇਆ ਜੀ। ਉਹਦੇ ਲਈ ਅਸੀਂ ਪਾਵਰਫੁਲ ਮੋਟਰਸ ਵਾਲੇ ਸਕੂਟਰ ਦਿੰਦੇ ਹੈਗੇ। ਸਾਡੇ ਕੋਲ ਜਿਵੇਂ ਤੁਸੀਂ ਦੇਖੋਗੇ B M W model, ਹਾਂਜੀ ਉਹ B M W model ਹੈਗਾ, ਉਹਦੇ ਵਿੱਚ ਅਸੀਂ ਬਾਈ ਸੌ ਵਾਟ ਦੀ ਮੋਟਰ ਦੇ ਵਿੱਚ ਸਕੂਟਰ ਦੇ ਰਹੇ ਹੈਗੇ ਆ, ਬਾਈ ਸੌ ਵਾਟ ਦੀ ਮੋਟਰ ਦੇ ਵਿੱਚ।
ਉਹ ਹੈ B M W ਦਾ ਜੀ।
B M W ਕਹਿਣ ਦਾ ਮੇਨ ਰੀਜ਼ਨ ਹੈਗਾ ਜੀ, ਤੁਸੀਂ ਕਾਰ ਦੇਖੀ ਹੋਣੀ ਹੈ B M W, same grill B M W ਦੀ ਕਾਰ ਦੇ ਅੱਗੇ ਲੱਗੀ ਹੋਈ ਹੈ ਜੀ।
ਹੂੰ ਹੂੰ ਅੱਛਾ, ਗ੍ਰਿਲ ਵਾਈਜ਼ ਉਹਦੀ ਲੁੱਕ ਹੈ।
ਗ੍ਰਿਲ ਵਾਈਜ਼ ਉਹੀ ਲੁੱਕ ਹੈ ਜੀ B M W, feeling wise ਵੀ ਸੇਮ B M W ਦੀ ਫੀਲਿੰਗ ਹੈ ਜੀ। ਬੈਠ ਕੇ ਚਲਾਉਣ ਨੂੰ ਐ ਲੱਗਦਾ ਜਿਵੇਂ ਆਪਾਂ B M W ਕਾਰ ਦੇ ਵਿੱਚ ਬੈਠ ਕੇ ਚਲਾਉਂਦੇ ਹੈਗੇ ਆ ਸਕੂਟਰ ਨੂੰ।
ਚਲਿਏ ਹੁਣ ਦੂਜੇ ਸ਼ੋਰੂਮ 'ਚ ਜੀ। ਉਹ ਇੱਕ ਤੁਹਾਡੀ ਬੈਟਰੀ ਹੈਗੀ, ਉਹ ਮੈਂ ਦੇਖਣੀ ਚਾਹੁੰਦਾ ਕਿ ਤੁਸੀਂ ਉਹ ਬੈਟਰੀਆਂ ਰਿਪੇਅਰ ਕਰਦੇ ਆ ਜਾਂ ਬੈਲੈਂਸਿੰਗ ਕਰਦੇ ਆ।
ਸਾਡੇ ਕੋਲ ਜੀ ਅਸੀਂ ਤਕਰੀਬਨ ਨਾ ਮਤਲਬ ਜੋ ਵੀ ਰਿਸਰਚ ਐਂਡ ਡਿਵੈਲਪਮੈਂਟ ਹੁੰਦੀ ਹੈ ਜੀ ਨਵੀਂ, ਅਸੀਂ ਉਹਦੇ ਅਕੋਰਡਿੰਗਲੀ ਮਾਰਕੀਟ ਦੇ ਵਿੱਚ ਕਿਆ ਨਵਾਂ ਆ ਰਿਹਾ ਹੈਗਾ ਆ, ਅਸੀਂ ਉਹ ਲੈ ਕੇ ਆਉਂਦੇ ਹੈਗੇ ਆ।
ਜੀ। ਹੂੰ
ਇਹ ਮਸ਼ੀਨ ਰਿਕੁਆਇਰਡ ਸੀਗੀ ਜੀ, ਕਿਉਂਕਿ ਕੁਝ ਕੁ ਲੋਕਾਂ ਦੀ ਜਿਵੇਂ ਦੋ ਸਾਲ, ਢਾਈ ਸਾਲ, ਤਿੰਨ ਸਾਲ ਹੋ ਗਏ ਜੀ, ਉਹਨਾਂ ਦੀ ਬੈਟਰੀ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕੋਈ ਇੱਕ ਅੱਧੀ ਬੈਟਰੀ ਵੀਕ ਹੋ ਗਈ ਹੈ, ਉਹਨੂੰ ਬੈਲੈਂਸ ਕਰਨਾ ਹੋਵੇ ਤੇ ਇਹ ਜਿਹੜੀ ਮਸ਼ੀਨ ਹੈਗੀ ਹੈ, ਇਹ ਬੈਲੈਂਸ ਡਿਸਬੈਲੈਂਸ ਮਸ਼ੀਨ ਹੈਗੀ ਹੈ।
ਹੂੰ ਜੀ। ਆਹ ਵਾਲੀ ਜੀ।
ਹਾਂਜੀ, ਇਹ ਦੇਖੋ ਤੁਸੀਂ, ਇੱਕ ਟਾਈਮ ਦੇ ਵਿੱਚ ਇਹਦੇ ਵਿੱਚ ਛੇ ਬੈਟਰੀਆਂ ਲਗਾ ਸਕਦੇ ਹਾਂ ਆਪਾਂ, ਤੇ ਇਹਦੇ ਵਿੱਚ ਨੌ ਕਨਸੈਪਟ ਚੱਲਦੇ ਨੇ।
ਜੀ।
ਚੌਵੀ ਤੋਂ ਅੜਤਾਲੀ ਘੰਟੇ ਦਾ ਪ੍ਰੋਸੈਸ ਹੈਗਾ ਜੀ ਇਹਦੇ ਵਿੱਚ।
ਹੂੰ
ਇੱਕ ਵਾਰੀ ਆਪਾਂ ਬੈਟਰੀ ਇਹਨੂੰ ਲਗਾਵਾਂਗੇ ਪ੍ਰੋਸੈਸਿੰਗ ਦੇ ਵਿੱਚ ਤੇ ਅੜਤਾਲੀ ਘੰਟੇ ਲੱਗਦੇ ਨੇ।
ਹੂੰ
ਬੈਟਰੀਆਂ ਜਿਹੜੀਆਂ ਨੇ ਉਹਦੀਆਂ ਚਾਰਜ ਹੁੰਦੀਆਂ ਨੇ, ਡਿਸਚਾਰਜ ਹੁੰਦੀਆਂ ਨੇ, ਬੈਲੈਂਸ ਹੁੰਦੀਆਂ ਨੇ।
ਹੂੰ BABA MOTORS ROPAR ਵਾਲੇ ਜੀ ਪੂਰਾ ਨਾਂ ਹੈ ਜੀ ਪੂਰੇ ਪੰਜਾਬ ਦੇ ਵਿੱਚ ਜੀ। ਮੈਂ ਕਹਿੰਦਾ ਪੰਜਾਬ ਦਾ ਕੋਈ ਅਜਿਹਾ ਜ਼ਿਲ੍ਹਾ ਨਹੀਂ ਹੈ ਜਿੱਥੇ ਇਹਨਾਂ ਦੇ ਸਕੂਟਰ ਨਹੀਂ ਜਾਂਦੇ। ਜਿੰਨਾ ਵੱਡਾ ਸਟਾਕ ਇਹਨਾਂ ਕੋਲ ਹੈ, ਸ਼ਾਇਦ ਹੀ ਪੰਜਾਬ ਦੇ ਵਿੱਚ ਕਿਸੇ ਕੋਲ ਹੋਏਗਾ ਜੀ। ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਤੁਹਾਡੇ ਕੋਲ।
ਹਾਂਜੀ ਸਰ, ਤਕਰੀਬਨ ਓਵਰਆਲ ਪੂਰੇ ਪੰਜਾਬ ਤੋਂ ਆਪਣੇ ਕੋਲ ਕਸਟਮਰ ਆਂਦਾ ਹੈ ਜੀ।
ਹੂੰ
ਜੇ ਆਪਾਂ ਇਧਰੋਂ ਗੱਲ ਕਰੀਏ ਤਾਂ ਲਾਸਟ ਜਲਾਲਾਬਾਦ ਤੱਕ ਵੀ ਸਾਡਾ ਜਿਹੜਾ ਕਸਟਮਰ ਬੈਠਾ ਹੈਗਾ ਜੀ, ਉਧਰ ਜੇ ਐਂਡ ਕੇ ਤੱਕ ਸਾਡਾ ਕਸਟਮਰ ਬੈਠਾ ਹੋਇਆ ਜੀ।
ਹੂੰ ਹੂੰ
ਕੁਝ ਸਾਡੀਆਂ ਡੀਲੀ ਡਿਲੀਵਰੀਆਂ ਹੁਣ ਲਾਸਟ ਮੰਥ ਦੇ ਵਿੱਚ ਵਾਰਾਣਸੀ ਦੇ ਵਿੱਚ ਵੀ ਸੀਗੀਆਂ ਜੀ।
ਜੀ।
ਮਤਲਬ ਕਿ ਹਰ ਜਗ੍ਹਾ ਦੀ ਡਿਲੀਵਰੀ ਅਵੇਲੇਬਲ ਹੈਗੀ ਹੈ, ਇਹ ਜੋ ਕੋਈ ਦਿੱਕਤ ਨਹੀਂ ਹੈਗਾ। ਜੇ ਬਾਈ ਚਾਂਸ ਕਿਸੇ ਨੂੰ ਕ- ਕੋਈ ਆਪਣਾ ਆਰਡਰ ਕਰਨਾ ਹੈ ਸਕੂਟਰ, ਉਹਨੂੰ ਆਪਣੇ ਸ਼ਹਿਰ 'ਚ ਮੰਗਾਉਣਾ ਹੈ, ਤੇ ਕੋਰੀਅਰ ਦੇ ਥਰੂ ਵੀ ਇਹ ਜਿਹੜਾ ਸਕੂਟਰ ਹੈਗਾ ਉਹਦੇ ਤੱਕ ਪਹੁੰਚ ਸਕਦਾ ਹੈ ਜੀ।
ਹੂੰ ਪਹੁੰਚ ਸਕਦਾ ਹੈ,
ਬਟ ਕੋਰੀਅਰ ਦੇ ਜਿਹੜੇ ਚਾਰਜੇਸ ਹੋਣਗੇ ਉਹ ਕਸਟਮਰ ਦੇ ਹੋਣਗੇ।
ਆਬਵੀਅਸ। ਹੂੰ
ਉਸ ਤੋਂ ਇਲਾਵਾ ਜੇ ਲੋਕਲ ਦੇ ਵਿੱਚ ਵੀ ਕਸਟਮਰ ਚਾਹੁੰਦਾ ਹੈਗਾ ਕਿ ਮੈਨੂੰ ਹੋਮ ਡਿਲੀਵਰੀ ਮਿਲ ਜਾਵੇ, ਕੈਸ਼ ਔਨ ਡਿਲੀਵਰੀ ਅਸੀਂ ਨਹੀਂ ਕਰਦੇ ਹੈਗੇ।
ਹੂੰ
ਅਸੀਂ ਬਾਰ-ਬਾਰ ਕਹਿਣਾ ਚਾਹਾਂਗੇ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈ। ਤੁਸੀਂ ਆਪਣਾ ਕਲਰ ਦੱਸੋ, ਸਾਨੂੰ ਦੱਸੋ ਕਿਹੜਾ ਮਾਡਲ ਚਾਹੀਦਾ ਹੈਗਾ ਆ, ਉਹ ਮਾਡਲ ਦੀ ਤੁਸੀਂ ਸਾਨੂੰ ਪੇਮੈਂਟ ਪਾ ਦਿਓ ਜੀ, ਤੇ ਜਿਹੜਾ ਹੈਗਾ ਆ ਸਕੂਟਰ ਤੁਹਾਡੇ ਘਰੇ ਅਸੀਂ ਡਿਲੀਵਰੀ ਕਰਵਾ ਦਾਂਗੇ ਜੀ। ਡਿਲੀਵਰੀ ਦੇ ਚਾਰਜੇਸ ਜਿਹੜੇ ਨੇ ਬੜੇ ਨੋਮੀਨਲ ਜੇ ਅਸੀਂ ਰੱਖੇ ਹੈਗੇ ਨੇ, ਦਸ ਰੁਪਏ ਪਰ ਕਿਲੋਮੀਟਰ ਦੇ ਅਕੋਰਡਿੰਗਲੀ ਜਿਹੜਾ ਚਾਰਜੇਸ ਰਹਿਣਗੇ ਜੀ।
ਜੋ ਜੈਨੂਅਨ ਰੇਟ ਹੈ।
ਦਸ ਪੰਦਰਾਂ ਕਿਲੋਮੀਟਰ ਦੇ ਏਰੀਆ ਦੇ ਵਿੱਚ ਸਾਨੂੰ ਕੋਈ ਉਹ ਨਹੀਂ ਹੈਗਾ, ਅਸੀਂ ਫ੍ਰੀ ਆਫ ਕਾਸਟ ਕਰ ਦਾਂਗੇ। ਜੇ ਹੁਣ ਪੰਜਾਹ ਕਿਲੋਮੀਟਰ ਜਾਂ ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ ਹੈਗਾ ਤੇ ਦਸ ਰੁਪਏ ਪਰ ਕਿਲੋਮੀਟਰ ਦੇ ਅਕੋਰਡਿੰਗਲੀ ਜਿਹੜੀ ਹੈਗੀ ਹੈ ਉਹ ਅਸੀਂ ਉਹਨੂੰ ਡਿਲੀਵਰੀ ਕਰਵਾ ਦਾਂਗੇ। ਸੌ ਕਿਲੋਮੀਟਰ ਤੱਕ ਦੀ ਅਸੀਂ ਡਿਲੀਵਰੀ ਕਰਵਾ ਰਹੇ ਹੈਗੇ ਆ। ਉਸ ਤੋਂ ਬਾਅਦ ਦੀ ਜੇ ਦੂਰ ਦੀ ਡਿਲੀਵਰੀ ਹੈਗੀ ਆ ਤੇ ਉਹਦੇ ਵਿੱਚ ਕਸਟਮਰ ਨੂੰ ਜਿਹੜੇ ਜਿਹੜਾ ਹੈਗਾ ਜਾਂ ਤਾਂ ਉਹ ਆਪ ਆ ਕੇ ਲੈ ਕੇ ਜਾ ਸਕਦਾ ਹੈਗਾ ਆ, ਜਾਂ ਫਿਰ ਕੋਰੀਅਰ ਦੇ ਥਰੂ ਆਪਾਂ ਉਹਨੂੰ ਡਿਲੀਵਰੀ ਕਰਵਾ ਸਕਦੇ ਹਾਂ।
ਹੂੰ ਹੂੰ
ਸੌ ਕਿਲੋਮੀਟਰ ਤੱਕ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਜੀ। ਸੌ ਕਿਲੋਮੀਟਰ ਤੱਕ ਜਿਹੜਾ ਹੈਗਾ ਆ ਸਕੂਟਰ ਅਸੀਂ ਡਿਲੀਵਰ ਕਰਵਾ ਸਕਦੇ ਹਾਂ।
ਲਓ ਜੀ, BABA MOTORS ਨਾਂ ਹੈ ਜੀ, ਪੂਰਾ ਬੜਾ ਵੱਡਾ ਨਾਂ ਜੀ। ਇੱਕ ਵਾਰੀ ਨੰਬਰ ਸੁਣ ਲਓ ਆਪਣਾ, ਡਾਇਲ ਕਰੋ, ਇਸ ਇਹਨਾਂ ਨਾਲ ਗੱਲ ਕਰੋ ਔਰ ਸੰਪਰਕ ਕਰੋ। ਦੀਵਾਲੀ ਹੁਣੇ ਮਨਾਣੀ ਸ਼ੁਰੂ ਕਰ ਦਿਓ ਜੀ ਫਿਰ। ਹਾਂਜੀ
ਹਾਂਜੀ ਸਰ, ਦੀਵਾਲੀ ਹੁਣੇ ਮਨਾਣੀ ਸ਼ੁਰੂ ਕਰ ਦਿਓ ਜੀ। ਸਾਰੇ ਹੀ ਮਾਡਲਸ ਆਪਾਂ ਦਿਖਾ ਦਿੰਦੇ ਹੈਗੇ ਤੁਹਾਨੂੰ, ਸਾਰੇ ਹੀ ਮਾਡਲਸ ਦੇ ਉੱਤੇ ਆਫਰਸ ਚੱਲ ਰਹੀਆਂ ਹੈਗੀਆਂ ਨੇ, ਵਧੀਆ ਆਫਰਸ ਚੱਲ ਰਹੀਆਂ ਨੇ।
ਹੂੰ ਟੈਲੀਫੋਨ ਨੰਬਰ ਬੋਲ ਦਿਓ ਪਹਿਲਾਂ ਇੱਕ ਵਾਰੀ ਫੇਰ ਜੀ।
ਟੈਲੀਫੋਨ ਨੰਬਰ ਅਠਾਨਵੇਂ ਸੱਤ ਸੌ ਇਕਾਹਠ ਪਚਾਸੀ ਨੌ ਸੌ ਸੱਠ, ਸੱਤ ਜ਼ੀਰੋ ਜ਼ੀਰੋ ਨੌਂ ਨੌਂ ਦੋ ਨੌਂ ਚਾਰ ਨੌਂ ਨੌਂ।
ਹੂੰ
ਇਹ ਮਾਡਲ ਦੇਖਿਆ ਸੀਗਾ ਜੀ, ਆਹ ਵਾਲਾ ਮਾਡਲ ਦੇਖੋ ਜੀ, ਸਿਰਫ ਔਰ ਸਿਰਫ ਸੈਂਤੀ ਹਜ਼ਾਰ ਰੁਪਇਆ ਜੀ।
ਹੂੰ ਆ ਸੈਂਤੀ ਹਜ਼ਾਰ ਜੀ, ਹੂੰ ਆ ਜੀ,
ਸੈਂਤੀ ਹਜ਼ਾਰ ਰੁਪਏ ਤੋਂ ਸਟਾਰਟ ਹੈਗਾ ਜੀ ਮਾਡਲ ਇਹ ਸਾਡਾ। ਆਹ ਵਾਲਾ ਮਾਡਲ ਜਿਹੜਾ ਹੈਗਾ ਜੀ ਤਰਵੰਜਾ ਹਜ਼ਾਰ ਰੁਪਏ ਤੋਂ ਸਟਾਰਟ ਹੈ ਜੀ।
ਆ ਜੀ,
ਪਚਵੰਜਾ ਹਜ਼ਾਰ ਰੁਪਏ ਤੋਂ ਸਟਾਰਟ ਹੈਗਾ ਜੀ ਮਾਡਲ।
ਆ ਜੀ, ਆ ਜੀ, ਜੀ।
ਤਰਵੰਜਾ ਹਜ਼ਾਰ ਰੁਪਏ ਜੀ, ਪਚਵੰਜਾ ਹਜ਼ਾਰ ਰੁਪਏ ਜੀ, ਪਚਵੰਜਾ ਹਜ਼ਾਰ ਰੁਪਏ ਜੀ, ਪਚਵੰਜਾ ਹਜ਼ਾਰ ਰੁਪਏ ਜੀ। ਆਹ ਤਕਰੀਬਨ ਸਾਰੇ ਮਾਡਲ ਜਿਹੜੇ ਹੈਗੇ ਨੇ ਅਸੀਂ ਸੇਮ ਰੇਟ ਦੇ ਵਿੱਚ ਕਰਦੇ ਨੇ।
ਹੂੰ
B M W ਦਾ ਰੇਟ ਵੀ ਅਸੀਂ ਪਚਵੰਜਾ ਹਜ਼ਾਰ ਦੇ ਵਿੱਚ ਕਰਤਾ ਹੈਗਾ, ਜਿਹੜਾ ਕਿ ਲੋਕੀ ਪਚੱਤਰ ਅੱਸੀ ਹਜ਼ਾਰ ਰੁਪਏ ਦਾ ਸਕੂਟਰ ਵੇਚਦੇ ਪਏ ਨੇ ਮਾਰਕੀਟ ਦੇ ਵਿੱਚ।
ਆ ਖੜਾ ਆ।
ਇਹ ਵੀ ਅਸੀਂ ਪਚਵੰਜਾ ਹਜ਼ਾਰ ਰੁਪਏ ਦਾ ਰੇਟ ਕਰਤਾ ਹੋਇਆ ਇਹਦਾ।
ਹੂੰ
ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਜਿਹੜੇ ਮਾਡਲ ਖੜੇ ਨੇ, ਬਾਰਾਂ ਇੰਚੀ ਟਾਇਰ ਦੇ ਵਿੱਚ, ਬਾਈ ਸੌ ਵਾਟ ਮੋਟਰ ਦੇ ਵਿੱਚ, ਸਾਰਿਆਂ ਦੇ ਰੇਟ ਅਸੀਂ ਤਕਰੀਬਨ ਤਕਰੀਬਨ ਸੇਮ ਕਰਤੇ ਹੋਏ ਨੇ। ਕਸਟਮਰ ਨੂੰ ਜਿਹੜਾ ਪਸੰਦ ਆਉਂਦਾ ਹੈ ਉਹ ਤੁਸੀਂ ਲੈ ਜਾ ਸਕਦੇ ਹੋ।
ਹੂੰ
ਉਸ ਤੋਂ ਇਲਾਵਾ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ, ਸਾਡੇ ਕੋਲ ਐਕਟਿਵਾ ਦੇ ਵਿੱਚ ਤੁਸੀਂ ਦੇਖੋਗੇ ਤਾਂ ਸਾਡੇ ਕੋਲ ਛੇ ਤੋਂ ਸੱਤ ਰੰਗ ਅਵੇਲੇਬਲ ਹੈਗੇ ਨੇ ਜੀ। ਸਭ ਤੋਂ ਬੜੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਇਹ ਐਕਟਿਵਾ ਜਿਹੜੀ ਸਾਡੇ ਕੋਲ ਹੈਗੀ ਹੈ ਅਠਾਰਾਂ ਸੌ ਵਾਟ ਮੋਟਰ ਦੇ ਵਿੱਚ ਹੈਗੀ ਹੈ ਜੀ। ਡਬਲ ਡਿਸਕ ਦੇ ਵਿੱਚ ਵੀ ਅਵੇਲੇਬਲ ਹੈਗੀ ਹੈ, ਸਿੰਗਲ ਡਿਸਕ ਦੇ ਵਿੱਚ ਵੀ ਅਵੇਲੇਬਲ ਹੈ। ਜੇ ਸਿੰਗਲ ਡਿਸਕ ਦੇ ਵਿੱਚ ਆਏਗੀ ਤਾਂ ਹਜ਼ਾਰ ਰੁਪਇਆ ਰੇਟ ਘਟ ਜਾਏਗਾ ਜੀ, ਜੇ ਡਬਲ ਡਿਸਕ ਦੇ ਵਿੱਚ ਆਏਗੀ ਤਾਂ ਹਜ਼ਾਰ ਰੁਪਇਆ ਰੇਟ ਵੱਧ ਜਾਏਗਾ।
ਹੂੰ ਹੂੰ
ਮੈਂ ਤੁਹਾਨੂੰ ਰੇਟ ਜਿਹੜਾ ਦੱਸਿਆ ਹੈਗਾ ਆ ਉਹ ਡਬਲ ਡਿਸਕ ਦਾ ਰੇਟ ਦੱਸਿਆ ਹੈਗਾ ਜੀ।
ਹੂੰ
ਠੀਕ ਹੈ ਜੀ। ਦੇਖੋ ਤੁਸੀਂ, white, silver, grey, black, cherry, ਇੱਕ ਨਵਾਂ ਕਲਰ ਜੀ ਸਕਾਈ।
ਹੂੰ
ਮਤਲਬ ਹਰ ਇੱਕ ਸਕੂਟਰ ਦੇ ਵਿੱਚ ਤੁਹਾਨੂੰ ਸਾਡੇ ਕੋਲ ਛੇ ਤੋਂ ਸੱਤ ਰੰਗ ਅਵੇਲੇਬਲ ਮਿਲਣਗੇ ਜੀ।
ਜੀ।
ਠੀਕ ਹੈ ਜੀ। ਹੁਣ ਲੋਕਾਂ ਦੀ ਲੋਕਾਂ ਦਾ ਮਾਈਂਡ ਹੁੰਦਾ ਜੀ, ਆਹ ਵੀ ਸਕੂਟਰ ਸੇਮ ਹੈ ਜੀ, ਆਹ ਵੀ ਸਕੂਟਰ ਸੇਮ ਹੈ ਜੀ, ਇਹ ਦੋਨੇ ਹੀ ਸੇਮ ਹੈ ਜੀ।
ਹੂੰ ਹੂੰ
ਠੀਕ ਹੈ ਜੀ। ਬਟ ਇਹ ਦੋਨੇ ਸਕੂਟਰਾਂ ਦੇ ਵਿੱਚ ਡਿਫਰੈਂਟ ਹੈਗਾ ਜੀ।
ਅੱਛਾ, ਹੂੰ।
ਇਹ ਦੋਨੋਂ ਹੀ ਸਕੂਟਰ ਡਿਫਰੈਂਟ ਹੈਗੇ ਜੀ, ਤੁਹਾਨੂੰ ਲੱਗਣਗੇ ਸੇਮ ਨੇ, ਠੀਕ ਹੈ ਜੀ, ਕਿ ਕੋਈ ਫਰਕ ਨਹੀਂ ਹੈਗਾ, ਬਟ ਇਹਨਾਂ ਦੋਨਾਂ ਸਕੂਟਰਾਂ ਦੇ ਵਿੱਚ ਵੀ ਫਰਕ ਹੈਗਾ।
ਕੀ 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 ਡਿਫਰੈਂਸ ਹੈ ਜੀ? ਹੂੰ। ਜੀ। ਹੂੰ।
ਲਾਈਟ ਜਗਾਈ ਕਾਕੇ ਜਰਾ, ਜਗਾਓ ਲਾਈਟ, ਉਹਦੀ ਵੀ ਲਾਈਟ ਜਗਾ।
ਲਓ ਜੀ। ਹੂੰ ਹੂੰ
ਆਹ ਦੇਖੋ ਜੀ, ਹੁਣ ਦੇਖੋ ਜੀ, ਗਾਹਕ ਨਾ ਮਤਲਬ ਕਿ ਕਹਿੰਦਾ ਹੈ ਕਿ ਉੱਨੀ ਵੀ ਇੱਕੋ ਹੀ ਹੈ, ਇੱਕੀ ਵੀ ਇੱਕੋ ਹੀ ਹੈ ਜੀ, ਉਹ ਕਹਿੰਦਾ ਜੀ, ਪਰ ਕੁਛ ਨਾ ਕੁਛ ਡਿਫਰੈਂਟ ਹੋਏਗਾ ਜੀ।
ਹੂੰ।
ਹੁਣ ਤੁਸੀਂ ਆਹ ਦੇਖੋ ਜੀ, ਇਹਦੀ ਐਲ ਈ ਡੀ ਇੱਥੇ ਤੱਕ ਆ ਰਹੀ ਹੈਗੀ ਹੈ ਜੀ, ਇਹਦੀ ਗ੍ਰਿਲ ਬੜੀ ਹੈਗੀ ਹੈ ਜੀ।
ਜੀ। ਹੂੰ
ਇਹ ਮਾਡਲ ਜਿਹੜਾ ਹੈਗਾ, ਇਹ ਪੁਰਾਣਾ ਮਾਡਲ ਹੈ। ਮਾਰਕੀਟ ਦੇ ਵਿੱਚ ਤੁਹਾਨੂੰ ਆਹ ਵਾਲਾ ਮਾਡਲ ਮਿਲੇਗਾ ਜੀ ਲੋਕਾਂ ਕੋਲ, ਅਸੀਂ ਤੁਹਾਨੂੰ ਨਿਊ ਮਾਡਲ ਵੀ ਦੇ ਰਹੇ ਹੈਗੇ ਆ, ਡਿਫਰੈਂਟ ਲਾਈਟ ਹੈ ਉਹਦੀ, ਠੀਕ ਹੈ ਜੀ।
ਹੂੰ ਹੂੰ ਹੂੰ।
ਉਸ ਤੋਂ ਇਲਾਵਾ ਮੈਂ ਤੁਹਾਨੂੰ ਆਹ ਮਾਡਲ ਦਿਖਾਉਣਾ ਚਾਹੂੰਗਾ ਜੀ। ਆਹ ਦੇਖੋ ਜੀ, ਸਮਾਈਲੀ ਮਾਡਲ ਕਹਿੰਦੇ ਨੇ ਇਹਨੂੰ ਜੀ।
ਜੀ।
ਇਹਦੀ ਲਾਈਟ ਦੇਖੋ ਜੀ, ਕਿੰਨੀ ਪਿਆਰੀ ਲਾਈਟ ਹੈ, ਨੀਚੇ ਪੂਰੀ ਡੀ ਐਲ ਆਰ ਆ ਗਈ ਇਹਦੀ, ਠੀਕ ਹੈ ਜੀ।
ਹੂੰ ਹੂੰ
ਸਭ ਤੋਂ ਪਹਿਲਾ ਮਾਡਲ ਜੇ ਆਪਾਂ ਗੱਲ ਕਰੀਏ, ਅੱਜ ਤੋਂ ਪੰਜ ਸਾਲ ਪਹਿਲਾਂ ਦੀ ਗੱਲ ਜੀ, ਸਭ ਤੋਂ ਪਹਿਲਾ ਮਾਡਲ ਇਹ ਆਉਂਦਾ ਹੁੰਦਾ ਸੀਗਾ ਇਹਦੇ ਵਿੱਚ, ਉਹ ਵੀ ਉਸ ਟਾਈਮ ਤੇ ਦਸ ਇੰਚ ਟਾਇਰ ਦੇ ਵਿੱਚ ਆਉਂਦਾ ਹੁੰਦਾ ਸੀਗਾ, ਉਹਦੇ ਵਿੱਚ ਹਜ਼ਾਰ ਵਾਟ ਦੀ ਮੋਟਰ ਹੁੰਦੀ ਸੀ।
ਹੂੰ ਹੂੰ।
ਹੁਣ ਇਹ ਬਾਰਾਂ ਇੰਚ ਟਾਇਰ ਦੇ ਵਿੱਚ ਹੈ ਜੀ, ਡਬਲ ਡਿਸਕ ਦੇ ਵਿੱਚ ਹੈਗਾ ਜੀ, ਤੇ ਬਾਈ ਸੌ ਵਾਟ ਦੀ ਮੋਟਰ ਦੇ ਵਿੱਚ ਹੈਗਾ ਸਕੂਟਰ ਇਹ।
ਜੀ ਜੀ। ਹੂੰ
ਹੁਣ ਤੁਸੀਂ ਇਹ ਲੈ ਕੇ ਚੱਲੋ ਕਿ ਸਾਡੇ ਕੋਲ ਅੱਜ ਤੋਂ ਪੰਜ ਸਾਲ ਪੁਰਾਣਾ ਵੀ ਜਿਹੜਾ ਸਕੂਟਰ ਚੱਲਦਾ ਪਿਆ ਸੀਗਾ, ਅਸੀਂ ਉਹਨੂੰ ਵੀ ਕੰਟੀਨਿਊ ਰੱਖਿਆ ਹੋਇਆ ਹੈ।
ਹੂੰ
ਲੋਕਾਂ ਵਾਂਗੂ ਅਸੀਂ ਇਹ ਨਹੀਂ ਰੱਖਿਆ ਹੋਇਆ ਹੈਗਾ ਕਿ ਕੁਝ ਨਵਾਂ ਮਾਡਲ ਐਡ ਕਰ ਲਓ, ਉਸ ਤੋਂ ਬਾਅਦ ਉਹਦਾ ਸਪੇਅਰ ਪਾਰਟ ਨਾ ਮਿਲੇ। ਅਸੀਂ ਬਾਰ-ਬਾਰ ਕਹਾਂਗੇ ਕਸਟਮਰਸ ਨੂੰ, ਜਿਹੜੇ ਕਾਮਨ ਮਾਡਲ ਮਾਰਕੀਟ ਦੇ ਵਿੱਚ ਚੱਲਦੇ ਨੇ ਉਹਨਾਂ ਨੂੰ ਲਓ, ਛੋਟੇ ਡੀਲਰਸ ਦੇ ਕੋਲ ਨਾ ਫਸੋ। ਘੱਟੋ ਘੱਟ ਜਿਹੜੇ ਡੀਲਰ ਦੇ ਕੋਲ ਚਾਲੀ ਪੰਜਾਹ ਸਕੂਟਰ ਖੜੇ ਨੇ, ਉਸ ਡੀਲਰ ਦੇ ਕੋਲ ਤੁਸੀਂ ਜਾ ਕੇ ਸਕੂਟਰ ਲਓ। ਐਵੇਂ ਹੀ ਛੋਟੇ ਡੀਲਰ ਦੇ ਕੋਲ ਕੋਈ ਸਕੂਟਰ ਲੈ ਲੂੰਗੇ। ਦੇਖੋ, ਦੀਵਾਲੀ ਦਾ ਤਿਉਹਾਰ ਹੈਗਾ ਜੀ, ਲੋਕਾਂ ਦੀ ਪਾਕਟ ਦੇ ਵਿੱਚ ਪੈਸਾ ਕਮਾਉਣਾ ਬੜਾ ਔਖਾ ਹੈ ਜੀ, ਖਰਚਣ ਲੱਗੇ ਤਾਂ ਮਿੰਟ ਨਹੀਂ ਲੱਗਦੀ ਹੈਗੀ। ਕਸਟਮਰ ਐ ਨਾ ਹੋਵੇ ਕਿ ਤੁਹਾਡਾ ਜਿਹੜਾ ਪੈਸਾ ਹੈਗਾ ਉਹ ਵੇਸਟ ਹੋ ਜੇ। ਕਈ ਵਾਰ ਕਿਆ ਹੁੰਦਾ, ਕਈ ਹੁਣ ਦੀਵਾਲੀ ਕਰਕੇ ਕਈ ਛੋਟੇ ਛੋਟੇ ਡੀਲਰ ਆਣਗੇ ਜੀ, ਪੰਜ ਸੱਤ ਦਸ ਗੱਡੀਆਂ ਰੱਖਣਗੇ, ਵੇਚਣਗੇ, ਉਸ ਤੋਂ ਬਾਅਦ ਉਹ ਸ਼ਟ ਡਾਊਨ ਕਰਨਗੇ ਤੇ ਭੱਜ ਜਾਣਗੇ ਜੀ।
ਹੂੰ
ਇਹ ਹਰ ਸਾਲ ਦੀਵਾਲੀ ਦੇ ਵਿੱਚ ਹੁੰਦਾ ਹੈ।
ਹੂੰ ਹੂੰ
ਫਿਰ ਕਸਟਮਰ ਕਹਿੰਦਾ ਜੀ ਈਵੀ ਖਰਾਬ ਹੈ ਜੀ। ਈਵੀ ਖਰਾਬ ਨਹੀਂ ਹੈਗਾ ਜੀ, ਈਵੀ ਨੂੰ ਖਰਾਬ ਕਰਨ ਵਾਲੇ ਡੀਲਰ ਭਾਈ ਸਾਹਿਬ ਨੇ, ਜਿਹੜੇ ਛੋਟੇ ਡੀਲਰ ਸਿਰਫ ਦੀਵਾਲੀ ਲਗਾਉਣ ਲਈ ਕੰਮ ਕਰਦੇ ਪਏ ਨੇ।
ਹੂੰ
ਮਾਰਕੀਟ ਦੇ ਵਿੱਚ ਪੰਜ ਸਾਲਾਂ ਤੋਂ ਅਸੀਂ ਸਟੈਂਡ ਹੈਗੇ ਆ ਜੀ। ਜੋ ਵੀ ਅਸੀਂ ਗਰੰਟੀ ਵਾਰੰਟੀ ਤੁਹਾਨੂੰ ਟਰਮਸ ਐਂਡ ਕੰਡੀਸ਼ਨ ਦੱਸਾਂਗੇ, ਉਸ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਅਸੀਂ ਉਹ ਗਰੰਟੀ ਵਾਰੰਟੀਜ਼ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ।
ਹੂੰ।
ਸਾਡੇ ਵੱਲੋਂ ਇਹ ਨਹੀਂ ਹੋਏਗਾ ਜੀ ਕਿ ਗਰੰਟੀ ਵਾਰੰਟੀ ਕੰਪਨੀ ਤੋਂ ਆਏਗੀ ਫਿਰ ਅਸੀਂ ਦੇਵਾਂਗੇ। ਜਿਹੜੀ ਵੀ ਗਰੰਟੀ ਵਾਰੰਟੀ ਹੈ, ਔਨ the spot ਜਿਹੜੀ ਹੈਗੀ ਆ, ਉਹ ਤੁਹਾਨੂੰ ਗਰੰਟੀ ਵਾਰੰਟੀ ਮਿਲਣ ਵਾਲੀ ਹੈਗੀ ਆ। ਤੁਸੀਂ ਵਿਦਆਊਟ ਗਰੰਟੀ ਵਾਰੰਟੀ ਸਕੂਟਰ ਲੈਂਦੇ ਹੈਗੇ ਹੋ, ਉਹਦੇ ਵਿੱਚ ਤੁਸੀਂ ਖੁਦ ਲਾਇਬਲ ਹੈਗੇ ਹੋ ਉਹਦੇ ਵਿੱਚ। ਉਹ ਵੀ ਅਸੀਂ ਤੁਹਾਨੂੰ ਪਹਿਲਾਂ ਕਨਫਰਮ ਕਰਦੇ ਹੈਗੇ ਆ, ਦੱਸਦੇ ਹੈਗੇ ਆ, ਬਕਾਇਦਾ ਤੁਹਾਡੇ ਸਾਈਨ ਕਰਵਾ ਕੇ ਅਸੀਂ ਤਾਂ ਹੀ ਅਸੀਂ ਤੁਹਾਨੂੰ ਵਿਦਆਊਟ ਗਰੰਟੀ ਵਾਰੰਟੀ ਵੀ ਦਿੰਦੇ ਹਾਂ। ਵਿਦਆਊਟ ਗਰੰਟੀ ਵਾਰੰਟੀ ਵੀ ਸਿਰਫ ਟ੍ਰੈਂਡ ਇਸ ਕਰਕੇ ਸਟਾਰਟ ਹੋਇਆ ਕਿਉਂਕਿ ਕਸਟਮਰ ਜਿਹੜਾ ਹੈਗਾ ਦੂਰ ਤੋਂ ਆਉਣਾ ਸਟਾਰਟ ਹੋ ਗਿਆ, ਉਹਦੇ ਕੋਲ ਵਾਪਸੀ ਦੇ ਵਿੱਚ ਗਰੰਟੀ ਵਾਰੰਟੀ ਲੈਣ ਆਉਣਾ ਔਖਾ ਹੋ ਜਾਂਦਾ ਹੈ।
ਉਹ ਜਿੱਥੋਂ ਮਰਜ਼ੀ ਕਰਵਾ ਸਕਦਾ।
ਉਹ ਜਿੱਥੋਂ ਮਰਜ਼ੀ ਕਰਵਾ ਲੈ। ਮੰਨ ਲਓ ਸਪੋਜ਼ ਕਰੋ ਜੀ, ਅੱਜ ਤੁਸੀਂ ਆਹ ਛੋਟੇ ਸਕੂਟਰ 'ਚ ਆਪਾਂ ਲੈ ਕੇ ਚੱਲੀਏ ਜੀ ਕਿ ਉਹਨੇ ਸੱਤ ਹਜ਼ਾਰ ਰੁਪਈਆ ਆਪਾਂ ਉਹਨੂੰ ਲੈਸ ਕਰਤਾ ਜੀ, ਡਿਸਕਾਊਂਟ ਕਰਤਾ, ਉਹ ਸੱਤ ਹਜ਼ਾਰ ਰੁਪਈਆ ਉਹ ਕਿਤੇ ਮੰਨ ਲਓ ਸਾਲ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਏਗੀ, ਉਹ ਯੂਜ਼ ਕਰ ਸਕਦਾ ਹੈ ਜੀ, ਉਹ ਲਗਾ ਸਕਦਾ ਹੈ ਜੀ, ਉਹ ਆਪਣੇ ਸ਼ਹਿਰ ਦੇ ਵਿੱਚ ਕੰਮ ਕਰਵਾ ਸਕਦਾ ਹੈ।
ਹੂੰ ਹੂੰ।
ਨਹੀਂ ਵੀ ਹੈਗਾ ਤੇ ਉਹ ਸਾਡੇ ਕੋਲ ਵੀ ਪਾਰਟਸ ਲੈ ਸਕਦਾ ਹੈ। ਅਸੀਂ ਇੱਕ ਹਰ ਇੱਕ ਪਾਰਟ ਜਿਹੜਾ ਹੈਗਾ ਆ ਤੁਹਾਡੇ ਤੱਕ ਅਸੀਂ ਹੋਮ ਡਿਲੀਵਰੀ ਪਹੁੰਚਾ ਸਕਦੇ ਹਾਂ ਥਰੂ ਕੋਰੀਅਰ।
ਅਨਦਰਵਾਈਜ਼ ਤੁਸੀਂ ਸਾਡੇ ਕੋਲ ਆ ਕੇ ਵੀ ਆਪਣੇ ਪਾਰਟਸ ਜਿਹੜੇ ਹੈਗੇ ਆ ਸਕੂਟਰ ਦੇ, ਜੇ ਕੋਈ ਖਰਾਬ ਹੁੰਦਾ ਹੈ ਜਾਂ ਟੁੱਟ ਜਾਂਦਾ ਹੈ, ਉਹ ਸਾਡੇ ਕੋਲ ਲੈ ਸਕਦੇ। ਹਰ ਇੱਕ ਪਾਰਟ ਅਵੇਲੇਬਲ ਹੋਏਗਾ ਜੀ।
ਹੂੰ
ਇਹ ਨਹੀਂ ਹੋਏਗਾ ਕਿ ਜੋ ਕਾਮਨ ਮਾਡਲ ਦੇ ਅਸੀਂ ਪ- ਵੇਚ ਰਹੇ ਹਾਂ, ਉਹਦਾ ਸਾਡੇ ਕੋਲ ਸਪੇਅਰ ਪਾਰਟ ਨਾ ਮਿਲੇ।
ਹੂੰ
ਹਰ ਇੱਕ ਪਾਰਟ, ਹਰ ਇੱਕ ਸੂਈ ਤੋਂ ਲੈ ਕੇ ਅਸੀਂ ਇਹਦੇ ਵਿੱਚ ਜਹਾਜ਼ ਬਣਾਉਣ ਤੱਕ ਦਾ ਜਿੰਨਾ ਵੀ ਸਕੂਟਰ ਦੇ ਵਿੱਚ ਸਮਾਨ ਲੱਗੇਗਾ ਜੀ, ਸਾਰਾ ਤੁਹਾਨੂੰ ਪ੍ਰੋਵਾਈਡ ਕਰਾਂਗੇ ਜੀ।
ਹੂੰ ਲਓ ਜੀ, BABA MOTORS ROPAR ਔਰ ਬੜਾ ਵੱਡਾ ਨਾਂ ਜੀ। ਦੇਖੋ, ਸਭ ਕੁਝ ਦੱਸ ਦਿੱਤਾ ਇਹਨਾਂ ਨੇ ਜੀ, ਕੋਈ ਕੁਐਰੀ ਐਸੀ ਨਹੀਂ ਜਿਸ ਦਾ ਜਵਾਬ ਇਹਨਾਂ ਨੇ ਪਹਿਲਾਂ ਹੀ ਨਾ ਦਿੱਤਾ ਹੋਵੇ ਜੀ। ਫਿਰ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਜ਼ਰੂਰ ਕਹਾਂਗਾ ਕਿ ਸਟਰੋਂਗਲੀ ਰਿਕਮੈਂਡ ਵੀ ਕਰਾਂਗਾ। BABA MOTORS ROPAR ਦਾ ਨਾਂ ਹੈ ਜੀ ਪੂਰੇ ਪੰਜਾਬ ਦੇ ਵਿੱਚ, ਇਹਨਾਂ ਨੂੰ ਵਿਜ਼ਿਟ ਕਰੋ। ਜੇ ਈਵੀ ਸਕੂਟਰ ਲੈਣ ਦਾ ਮਨ ਬਣਿਆ ਹੋਇਆ ਨਾ ਜੀ ਇਸ ਵਾਰ, ਤਾਂ ਇਹਨਾਂ ਕੋਲ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ ਤੇ ਦੇਖਿਓ ਪੂਰਾ ਡਿਫਰੈਂਸ ਜੀ। ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਜੀ।